ਕਪੂਰਥਲਾ ਦਾ ਪਿੰਡ ਟਾਂਡੀ ਔਲਖ ਚਰਚਾ ਇਸ ਲਈ ਹੈ ਕਿਉਂਕਿ ਇਸ ਪਿੰਡ ਦੇ ਮੁੰਡੇ ਗੁਰਜੀਤ ਦੇ ਅਮਰੀਕਾ ਜਾਂਦੇ ਹੋਏ ਸਾਥੀਆਂ ਸਮੇਤ ਸਮੁੰਦਰ 'ਚ ਡੁੱਬਣ ਦੀਆਂ ਖਬਰਾਂ ਨੇ। ਜਦੋਂ ਦੀ ਖਬਰ ਆਈ ਹੈ, ਗੁਰਜੀਤ ਦੇ ਪਰਿਵਾਰ ਦਾ ਦਿਲ ਵੀ ਡੁੱਬ ਰਿਹਾ ਹੈ। ਦਾਦੀ ਦੀ ਗੋਦ 'ਚ ਬੈਠੀ ਇਸ ਮਾਸੂਮ ਦੀਆਂ ਅੱਖਾਂ 'ਚ ਕਈ ਸਵਾਲ ਰੋਸ਼ਨ ਹੋ ਰਹੇ ਨੇ। ਘਰ ਦੀ ਚੀਕਦੀ ਚੁੱਪ ਬੱਚੀ ਨੂੰ ਬੇਚੈਨ ਕਰ ਰਹੀ ਹੈ। ਗੁਰਜੀਤ 21 ਪੰਜਾਬੀ ਨੌਜਵਾਨਾਂ ਸਮੇਤ ਇੱਕ ਬੇੜੀ ਵਿੱਚ ਸਵਾਰ ਹੋ ਕੇ ਕੋਲੰਬੀਆ ਤੋਂ ਅਮਰੀਕਾ ਜਾ ਰਿਹਾ ਸੀ। ਕੁਝ ਦਿਨ ਪਹਿਲਾਂ ਕਪੂਰਥਲਾ ਦੇ ਪਿੰਡ ਲੜੋਈ ਦੇ ਜਸਵਿੰਦਰ ਉਰਫ ਸੋਨੂ ਦਾ ਆਪਣੇ ਘਰ ਫੋਨ ਆਇਆ। ਖਬਰ ਮਿਲੀ, ਮੈਂ ਬਚ ਗਿਆ। ਟਾਂਡੀ ਔਲਖ ਦਾ ਗੁਰਜੀਤ ਅਤੇ ਜੇਦਾ ਪਿੰਡ ਦਾ ਗੁਰਵਿੰਦਰ ਆਪਣੇ ਸਾਥੀਆਂ ਸਮੇਤ ਪਨਾਮਾ ਕੋਲ ਸਮੁੰਦਰ 'ਚ ਕਿਸ਼ਤੀ ਪਲਟ ਜਾਣ ਕਾਰਨ ਡੁੱਬ ਗਏ।
ਕੁਦਰਤੀ ਤੌਰ ਤੇ ਨਾ ਨੜੋਈ ਦਾ ਮੁੰਡਾ ਸੀ ਕੋਈ ਇਹਨਾਂ ਦੇ ਨਾਲ ਡੌਂਕੀ ਦੇ ਵਿੱਚ, ਤੇ ਉਹਨਾਂ ਦੇ ਪਿਤਾ ਜੀ ਨੇ ਦੱਸਿਆ ਮੁੰਡੇ ਦੇ ਨੇ ਵੀ ਇੱਦਾਂ ਦਾ ਸਾਨੂੰ ਆਇਆ ਸੀ ਫੋਨ ਤੇ ਉਹ ਡੌਂਕੀ ਡੁੱਬ ਗਈ ਹੈ ਤੇ ਇੱਕ ਮੇਰਾ ਹੀ ਮੁੰਡਾ ਇਕੱਲਾ ਬਚਿਆ।
ਗੁਰਜੀਤ ਦੀ ਮਾਂ ਪ੍ਰਕਾਸ਼ ਕੌਰ ਨੇ ਜਦੋਂ ਤੋਂ ਇਹ ਖਬਰ ਸੁਣੀ ਹੈ, ਘਰ ਆਉਂਦੇ ਰਹੇ ਏਜੰਟਾਂ ਬਾਰੇ ਕਹਿੰਦੀ ਹੈ, ਮੈਨੂੰ ਕਿਸੇ ਨੇ ਕੁਝ ਨਹੀਂ ਦੱਸਿਆ।
ਇਹਦੇ ਡੈਡੀ ਨੇ ਆ ਕੇ ਦੱਸਿਆ, ਸਾਡੇ ਤੋਲਿਆ ਰੱਖਦੇ ਹਨ, ਪਤਾ ਨਹੀਂ ਕਿੱਥੇ ਕਿੱਥੇ ਖੜਿਆ ਨੇ ਬੰਦਿਆਂ ਨੂੰ ਪਤਾ ਹੋਏ, ਮੈਨੂੰ ਨਹੀਂ ਪਤਾ ਲੱਗਾ ਮੈਨੂੰ।
ਜੋ ਖਬਰਾਂ ਆ ਰਹੀਆਂ ਨੇ ਉਸ ਤੋਂ ਮਾਂ ਦਾ ਕਾਲਜਾ ਤਾਂ ਰੋਂਦਾ ਹੈ, ਰਹਿ ਰਹਿ ਕੇ ਦਰਦ ਵੀ ਸਾਹਮਣੇ ਆ ਜਾਂਦਾ ਹੈ।
ਧੋਖੇ ਨਾਲ ਹੀ ਲੈ ਗਿਆ ਸਾਡੇ ਘਰੋਂ, ਮੇਰੇ ਕੋਲ ਧੱਕੇ ਨਾਲ ਹੀ ਖੋਹ ਕੇ ਸਾਡਾ ਮੁੰਡਾ ਲੈ ਗਿਆ। ਅਸੀਂ ਆਖਿਆ ਸੀ ਅਸੀਂ ਨਹੀਂ ਜਾਣਾ।
ਮਾਂ ਦੀ ਇੱਕੋ ਜਿੱਦ ਹੈ, ਗੁਰਜੀਤ ਨੂੰ ਸਹੀ ਸਲਾਮਤ ਅੱਖਾਂ ਸਾਹਮਣੇ ਦੇਖਣ ਦੀ।
ਮੇਰਾ ਪੁੱਤਰ ਮਿਲਣਾ ਚਾਹੀਦਾ, ਹੋਰ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਇਹ ਬੰਦੇ ਕੋਲੋਂ ਮੇਰਾ ਪੁੱਤਰ ਲੈ ਕੇ ਦਿਓ।
ਮਾਂ ਨੂੰ ਪੁੱਤਰ ਚਾਹੀਦਾ ਹੈ। ਮਾਸੂਮ ਬੇਟੀ ਤਸਵੀਰਾਂ 'ਚ ਪਿਤਾ ਨੂੰ ਦੇਖ ਕੇ ਖੁਸ਼ ਹੁੰਦੀ ਹੈ। ਪਤਨੀ ਬੇਜ਼ੁਬਾਨਾਂ ਵਾਂਗ ਸਾਰਿਆਂ ਦੇ ਮੂੰਹ ਵੱਲ ਦੇਖਦੀ ਹੈ। ਪਰ ਘਰ ਦੇ ਚੁੱਪ 'ਚ ਸਮੁੰਦਰ ਤੋਂ ਵੀ ਡੂੰਘੇ ਸਵਾਲ ਆਪਣੀ ਹਾਜ਼ਰੀ ਲਵਾ ਰਹੇ ਨੇ। ਕੁਝ ਇਹੀ ਹਾਲ ਪਿੰਡ ਜੇਦਾ ਵਿੱਚ ਵੀ ਹੈ। ਕਹਿੰਦੇ ਨੇ ਗੁਰਵਿੰਦਰ ਨੂੰ ਵੀ ਸਮੁੰਦਰ ਨਿਗਲ ਗਿਆ। ਤਕੜਾ ਦਿਲ ਦਿਖਾ ਰਹੇ ਪਿਤਾ ਬਚਨ ਸਿੰਘ ਫੋਨ ਦੀ ਘੰਟੀ ਵੱਜਣ ਤੇ ਝੱਟ ਚੁੱਕਦੇ ਨੇ, ਇਸੇ ਆਸ ਵਿੱਚ ਕਿ ਸ਼ਾਇਦ ਗੁਰਵਿੰਦਰ ਦੀ ਕੋਈ ਖਬਰ ਮਿਲ ਜਾਵੇ।
ਹਾਂ, ਮੇਰਾ ਨਾਮ ਬਚਨ ਸਿੰਘ ਹੈ ਜੀ, ਪਿੰਡ ਜੈਤ, ਡਿਸਟ੍ਰਿਕਟ ਕਪੂਰਥਲਾ ਜੀ।
ਧਰਵਾਸ ਦੇਣ ਸਿਆਸੀ ਚਿਹਰੇ ਵੀ ਆਏ। ਆਮ ਆਦਮੀ ਪਾਰਟੀ ਨੇਤਾ ਸੁਖਪਾਲ ਸਿੰਘ ਖਹਿਰਾ ਗੁਰਵਿੰਦਰ ਦੀ ਮਾਂ ਨਾਲ ਦੁੱਖ ਸਾਂਝਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਬਹੁਤ ਅਫਸੋਸ ਹੋਇਆ।
ਪਰ ਮਾਂ ਗੁਰਪ੍ਰੀਤ ਕੌਰ ਘਰ 'ਚ ਹੋਏ ਇਕੱਠ ਵਿੱਚ ਪੁੱਤਰ ਨੂੰ ਲੱਭਦੀ ਫਿਰ ਰਹੀ ਹੈ। ਕਿਸੇ ਦੇ ਮੋਢੇ ਦਾ ਸਹਾਰਾ ਮਿਲਦੇ ਹੀ ਮਾਂ ਦੀਆਂ ਅੱਖਾਂ 'ਚੋਂ ਹੰਝੂਆਂ ਦਾ ਸਮੁੰਦਰ ਵਗ ਪੈਂਦਾ ਹੈ। ਜ਼ੁਬਾਨ ਤੇ ਸਿਰਫ ਗੁਰਵਿੰਦਰ ਦਾ ਨਾਮ ਚੜਿਆ ਹੋਇਆ ਹੈ।
ਓਏ ਮੇਰੇ ਗੁਰਵਿੰਦਰ, ਓਏ ਮੇਰੇ ਕੋਲ ਆ ਜਾ। ਓਏ ਮੇਰੇ ਬੱਚਿਆ, ਮੈਂ ਮਰ ਜਾਊਂ ਓਏ।
21 ਸਾਲ ਦਾ ਨੌਜਵਾਨ ਨਵਾਂ ਘਰ ਬਣਾਉਣ ਤੇ ਪਰਿਵਾਰ ਨੂੰ ਚੰਗੀ ਜ਼ਿੰਦਗੀ ਦੇਣ ਲਈ ਅਣਜਾਣੀ ਦੁਨੀਆ ਦੇ ਸਫ਼ਰ ਤੇ ਨਿਕਲ ਗਿਆ। 9 ਮਹੀਨੇ ਢਿੱਡ 'ਚ ਪਾਲ ਕੇ ਦਰਖਤ ਵਰਗਾ ਕੀਤਾ ਸੀ ਗੁਰਵਿੰਦਰ ਨੂੰ। ਇਸ ਲਈ ਜਿੱਦੀ ਮਾਂ ਨੂੰ ਸਿਰਫ ਪੁੱਤਰ ਚਾਹੀਦਾ ਹੈ।
ਮੇਰਾ ਬੱਚਾ ਕਹਿੰਦਾ ਮੈਂ ਘਰ ਬਣਾਉਂਗਾ ਮੰਮੀ ਜੀ, ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ, ਮੈਨੂੰ ਬਾਹਰ ਭੇਜੋ ਮੰਮੀ ਜੀ। ਮੇਰਾ ਬੱਚਾ ਆਉਣਾ ਚਾਹੀਦਾ ਮੇਰੇ ਕੋਲ, ਮੈਨੂੰ ਕੁਛ ਨਹੀਂ ਚਾਹੀਦਾ।
ਅਕਤੂਬਰ 2015 ਤੋਂ ਹੀ ਏਜੰਟ ਗੁਰਵਿੰਦਰ ਨੂੰ ਵਿਦੇਸ਼ੀ ਧਰਤੀ ਤੇ ਭੇਜਣ ਦੀਆਂ ਕੋਸ਼ਿਸ਼ਾਂ ਵਿੱਚ ਲੱਗੇ ਹੋਏ ਸਨ। 2 ਮਹੀਨੇ ਵੱਖ-ਵੱਖ ਥਾਵਾਂ ਤੇ ਭੇਜਣ ਤੋਂ ਬਾਅਦ ਗੱਲ ਨਹੀਂ ਬਣੀ ਤਾਂ ਦਸੰਬਰ ਮਹੀਨੇ ਵਿੱਚ ਫੇਰ ਕੋਸ਼ਿਸ਼ ਕੀਤੀ ਗਈ। ਇਸ ਵਾਰ ਅਮਰੀਕਾ ਜਾਣ ਦਾ ਰਾਹ ਕੋਲੰਬੀਆ ਤੋਂ ਚੁਣਿਆ ਗਿਆ। ਪੈਦਲ ਅਤੇ ਸੜਕ ਰਾਹੀਂ ਕਈ ਦਿਨ ਦਾ ਸਫ਼ਰ ਤੈਅ ਕਰਵਾਇਆ ਗਿਆ। ਪਿਤਾ ਬਚਨ ਸਿੰਘ ਕਹਿੰਦੇ ਨੇ 10 ਜਨਵਰੀ ਨੂੰ ਗੁਰਵਿੰਦਰ ਦਾ ਫੋਨ ਆਇਆ ਸੀ। ਸਭ ਸੁੱਖ ਸਾਂਦ ਸੀ। ਫਿਰ ਅਚਾਨਕ ਅਜਿਹੀਆਂ ਖਬਰਾਂ ਨੇ ਸਾਰਿਆਂ ਦੇ ਹੋਸ਼ ਉਡਾ ਦਿੱਤੇ।
ਟਰਬੋ ਤੋਂ ਲਾਸਟ 10 ਤਰੀਕ ਨੂੰ ਮੇਰੇ ਬੇਟੇ ਨੇ ਕਾਲ ਕੀਤੀ ਹੈ, ਉਸ ਤੋਂ ਬਾਅਦ ਕਾਲ ਨਹੀਂ ਹੋਈ। ਉਸ ਤੋਂ ਬਾਅਦ ਇਹਨਾਂ ਨੇ ਬੇੜੀ 'ਚ ਬਿਠਾ ਦਿੱਤਾ। ਉਹਨੇ ਇਹੀ ਕਿਹਾ ਵੀ ਡੈਡੀ, ਅਸੀਂ ਹੁਣ ਟਰਬੋ ਤੋਂ ਚੱਲ ਪਏ ਹਾਂ ਤੇ ਇਹ ਤੋਂ ਬਾਅਦ ਅਸੀਂ 8-10 ਦਿਨ ਗੱਲ ਨਹੀਂ ਕਰਨੀ, ਅਸੀਂ ਪਹੁੰਚ ਕੇ ਗੱਲ ਕਰਾਂਗੇ। ਸਾਨੂੰ ਇਹਨਾਂ ਨੇ ਇਹ ਦੱਸਿਆ ਸੀ ਪਾਣੀ ਰਾਹੀਂ ਨਹੀਂ ਲੈ ਕੇ ਜਾਣਾ, ਬਾਈ ਰੋਡ ਜਾਊਗਾ, ਬਾਈ ਏਅਰ ਜਾਊਗਾ। ਬਿਲਕੁਲ ਪਾਣੀ ਦੀ ਇੱਕ ਬੂੰਦ ਵੀ ਅਸੀਂ ਨਹੀਂ ਲੰਘਾਵਾਂਗੇ ਇਹਨੂੰ ਬੱਚੇ ਨੂੰ।
ਮਾਮਲਾ ਸੁਰਖੀਆਂ 'ਚ ਆਇਆ ਤਾਂ ਪੁਲਿਸ ਵੀ ਹਰਕਤ 'ਚ ਆਈ। 2 ਏਜੰਟਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਨੇ ਨੌਜਵਾਨਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਵਿਦੇਸ਼ ਭੇਜਣ ਦਾ ਪਲਾਨ ਬਣਾਇਆ ਸੀ। ਕੁਲਵਿੰਦਰ ਸਿੰਘ ਤੋਂ ਬਾਅਦ ਗ੍ਰਿਫਤਾਰ ਕੀਤੇ ਗਏ ਹਰਭਜਨ ਸਿੰਘ ਖੁਦ ਨੂੰ ਬੇਕਸੂਰ ਦੱਸ ਰਿਹਾ ਹੈ।
ਹਾਂਜੀ,
लेकिन आप ही का नाम आ रहा है, आप कौन है?
ਮੇਰਾ ਨਾਮ ਤਾਂ ਆ ਰਿਹਾ ਨਾ ਜੀ, ਮੇਰੇ ਸਾਹਮਣੇ ਪੈਸੇ ਦਿੱਤੇ ਸੀ ਉਹਨਾਂ ਨੇ। ਮੈਂ ਉੱਥੇ ਬੈਠਾ ਸੀ ਤੇ ਮੇਰਾ ਕੁਲਵਿੰਦਰ ਸਿੰਘ ਮੇਰਾ ਦੋਸਤ ਸੀ।
ਹਰਭਜਨ ਵੀ ਮੰਨਦਾ ਹੈ ਕਿ ਏਜੰਟਾਂ ਤੋਂ ਮਿਲੀ ਜਾਣਕਾਰੀ ਵੀ ਇਹੀ ਹੈ ਕਿ ਨੌਜਵਾਨ ਹਾਦਸੇ ਦਾ ਸ਼ਿਕਾਰ ਹੋ ਗਏ।
ਹਾਂ, ਰੌਲਾ ਤਾਂ ਸੁਣਿਆ ਵੀ ਇਹਨੇ ਜਿਹੜੇ ਉਹ ਕਿਸ਼ਤੀ ਡੁੱਬ ਗਈ ਕਹਿੰਦੇ। ਨਹੀਂ ਨਹੀਂ, ਮੈਨੇ ਕੋਈ ਪੈਸਾ ਨਹੀਂ ਲਿਆ, ਕੁਲਵਿੰਦਰ ਸਿੰਘ ਨੇ ਲਏ, ਉਹਨੂੰ ਵੀ ਗਾਂਹ ਦਿੱਤੇ ਆ। ਜਿਹੜਾ ਉਹਦਾ ਮੁੰਡਾ ਗਿਆ ਸੀ, ਉਸ ਏਜੰਟ ਨੂੰ ਉਹਨੂੰ ਦਵਾਏ ਪੈਸੇ।
ਗਾਂਹ ਕਿਹਨੂੰ ਦਿੱਤੇ? ਉਸ ਏਜੰਟ ਦਾ ਨਾਂ ਕੀ ਹੈ?
ਉਹ ਕਰਤਾਰਪੁਰ ਦਾ ਮਿੰਟੂ ਮਿੰਟੂ ਹੈ।
ਪੁਲਿਸ ਮੁਤਾਬਕ ਹਰ ਨੌਜਵਾਨ ਕੋਲੋਂ 25 ਲੱਖ 'ਚ ਸੌਦਾ ਤੈਅ ਹੋਇਆ। ਪਹਿਲਾਂ ਐਡਵਾਂਸ ਲਿਆ ਗਿਆ, ਫਿਰ ਰਕਮ ਕਿਸ਼ਤਾਂ 'ਚ ਲੈਣ ਦਾ ਕਰਾਰ ਹੋਇਆ।
25 ਲੱਖ ਰੁਪਈਆ ਇਹਨਾਂ ਦੇ ਨਾਲ ਗੱਲਬਾਤ ਕੀਤੀ ਸੀ ਇਹਨਾਂ ਨਾਲ, ਜਿਹਦੇ ਵਿੱਚ ਵੱਖਰੀਆਂ ਵੱਖਰੀਆਂ ਕਿਸ਼ਤਾਂ ਦੇ ਵਿੱਚ ਇਹਨਾਂ ਨੇ ਪੈਸੇ ਪੇ ਕੀਤੇ ਉਹਨਾਂ ਨੂੰ। ਬਦਕਿਸਮਤੀ ਦੇ ਨਾਲ ਜਿਹੜੀ ਉਹਨਾਂ ਦੀ ਕਿਸ਼ਤੀ ਜਿਹੜੀ ਉਹ ਓਵਰਲੋਡ ਹੋਣ ਕਰਕੇ ਜਿਹੜੀ ਉਹ ਡੁੱਬ ਗਈ ਉੱਥੇ।
ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਮਾਮਲੇ 'ਚ ਤੁਰੰਤ ਦਖਲ ਦੇਣ ਲਈ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨਾਲ ਗੱਲ ਕੀਤੀ ਹੈ। ਇਹ ਦਾ ਸਬੂਤ ਉਹਨਾਂ ਆਪਣੇ ਫੇਸਬੁੱਕ ਪੇਜ ਤੇ ਲਿਖ ਕੇ ਦਿੱਤਾ। ਕਹਿੰਦੇ ਨੇ ਇੱਕ ਟੀਮ ਜਲਦੀ ਘਟਨਾ ਵਾਲੀ ਥਾਂ ਤੇ ਰਵਾਨਾ ਕੀਤੀ ਜਾਵੇਗੀ।
ਬੇਰੁਜ਼ਗਾਰਾਂ ਦੀ ਮੌਤ ਦੀਆਂ ਖਬਰਾਂ ਤੇ ਸਰਕਾਰੀ ਹੈਲਪਲਾਈਨ ਬਣਾਈ ਗਈ ਹੈ। ਦੁਨੀਆ ਦਾ ਕੋਈ ਸ਼ਖਸ ਇਹਨਾਂ ਨੰਬਰਾਂ ਤੇ ਕਾਲ ਕਰੇਗਾ, ਪਤਾ ਨਹੀਂ। ਤਿਲ ਤਿਲ ਮਰ ਰਹੇ ਪਰਿਵਾਰ ਸਰਕਾਰੀ ਨੰਬਰਾਂ ਤੇ ਘੰਟੀਆਂ ਜ਼ਰੂਰ ਵਜਾਉਣਗੇ, ਜਿਹੜੀ ਸਰਕਾਰ ਤੋਂ ਉਮੀਦ ਛੱਡ ਚੁੱਕੇ ਨੌਜਵਾਨ ਖਤਰਨਾਕ ਸਫ਼ਰ ਤੇ ਨਿਕਲੇ ਸਨ। ਪਨਾਮਾ ਦੇ ਸਮੁੰਦਰ ਵਿੱਚ ਡੁੱਬੀ ਕਿਸ਼ਤੀ ਵਿੱਚ 20 ਪੰਜਾਬੀ ਨੌਜਵਾਨਾਂ ਦੇ ਲਾਪਤਾ ਹੋਣ ਦੀ ਖਬਰ ਨੇ 20 ਸਾਲ ਪੁਰਾਣੇ ਮਾਲਟਾ ਕਾਂਡ ਦੀ ਯਾਦ ਦਿਵਾ ਦਿੱਤੀ ਹੈ। ਹਾਦਸੇ ਨੇ ਖੁਸ਼ਹਾਲ ਪੰਜਾਬ ਦਾ ਕੌੜਾ ਸੱਚ ਫਿਰ ਤੋਂ ਸਾਹਮਣੇ ਲਿਆ ਦਿੱਤਾ ਕਿ ਆਖਿਰਕਾਰ ਕਿਉਂ ਨੌਜਵਾਨਾਂ ਨੂੰ ਆਪਣੀ ਜਾਨ ਖਤਰੇ ਵਿੱਚ ਪਾ ਕੇ ਵਿਦੇਸ਼ ਜਾਣਾ ਪੈ ਰਿਹਾ ਹੈ। 20 ਸਾਲ ਪਹਿਲਾਂ ਵੀ ਅਜਿਹਾ ਦਰਦਨਾਕ ਹਾਦਸਾ ਹੋਇਆ ਸੀ। 25 ਦਸੰਬਰ 1996, ਜਦੋਂ ਪੂਰੀ ਦੁਨੀਆ ਕ੍ਰਿਸਮਸ ਦੇ ਜਸ਼ਨ ਵਿੱਚ ਡੁੱਬੀ ਹੋਈ ਸੀ, ਤਾਂ ਹਜ਼ਾਰਾਂ ਕਿਲੋਮੀਟਰ ਦੂਰੋਂ ਪੰਜਾਬ ਵਿੱਚ ਦਰਦਨਾਕ ਖਬਰ ਆਈ। ਉਹ ਸੀ ਤਕਰੀਬਨ 170 ਪੰਜਾਬੀ ਨੌਜਵਾਨਾਂ ਦੇ ਮਾਲਟਾ ਦੇ ਸਮੁੰਦਰ ਵਿੱਚ ਡੁੱਬ ਜਾਣ ਦੀ। ਇਹ ਖਬਰ ਜਿਸ ਨੇ ਵੀ ਸੁਣੀ, ਉਹ ਸੁੰਨ ਹੋ ਗਿਆ। ਉਸ ਸਮੇਂ ਵੀ ਪੰਜਾਬ ਵਿੱਚ ਬੇਰੁਜ਼ਗਾਰੀ ਤੋਂ ਪਰੇਸ਼ਾਨ ਨੌਜਵਾਨ ਚੰਗੇ ਭਵਿੱਖ ਦੀ ਉਮੀਦ ਵਿੱਚ ਮਾਲਟਾ ਤੋਂ ਕਿਸ਼ਤੀ ਰਾਹੀਂ ਗ੍ਰੀਸ ਜਾ ਰਹੇ ਸਨ, ਪਰ ਕਿਸ਼ਤੀ ਸਮੁੰਦਰ ਵਿੱਚ ਡੁੱਬ ਗਈ। ਅੱਜ ਤੱਕ ਇਹਨਾਂ ਨੌਜਵਾਨਾਂ ਦਾ ਕੁਝ ਵੀ ਪਤਾ ਨਹੀਂ। ਕਿਸ਼ਤੀ ਹਾਦਸੇ ਵਿੱਚ ਲਾਪਤਾ ਹੋਣ ਵਾਲੇ 170 ਨੌਜਵਾਨਾਂ ਵਿੱਚੋਂ ਜ਼ਿਆਦਾਤਰ ਦੁਆਬਾ ਇਲਾਕੇ ਦੇ ਸਨ। ਇਹਨਾਂ ਨੌਜਵਾਨਾਂ ਦੀਆਂ ਨਾ ਤਾਂ ਲਾਸ਼ਾਂ ਮਿਲੀਆਂ ਤੇ ਨਾ ਹੀ ਕੋਈ ਹੋਰ ਸਮਾਨ। ਪਰਿਵਾਰਕ ਮੈਂਬਰਾਂ ਨੂੰ ਅਜੇ ਵੀ ਆਪਣਿਆਂ ਦੇ ਜ਼ਿੰਦਾ ਹੋਣ ਦੀ ਉਮੀਦ ਹੈ। 170 ਪੰਜਾਬੀਆਂ ਵਿੱਚੋਂ ਕਰੀਬ 22 ਹੀ ਜ਼ਿੰਦਾ ਵਾਪਸ ਘਰ ਪਰਤ ਸਕੇ ਸਨ। ਹਾਦਸੇ ਤੋਂ ਬਾਅਦ ਜਾਲੀ ਟਰੈਵਲ ਏਜੰਟਾਂ ਦੇ ਜਾਲ ਤੋਂ ਵੀ ਪਰਦਾ ਉੱਠਿਆ। ਜਾਂਚ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਏਜੰਟਾਂ ਨੇ ਕਿਸ਼ਤੀ ਨੂੰ ਜਾਣਬੁੱਝ ਕੇ ਡੋਬਿਆ ਸੀ, ਕਿਉਂਕਿ ਗ੍ਰੀਸ ਦੀ ਸਰਹੱਦ ਤੇ ਚੌਕਸੀ ਜ਼ਿਆਦਾ ਹੋਣ ਕਾਰਨ ਨੌਜਵਾਨਾਂ ਦਾ ਉੱਥੇ ਪਹੁੰਚਣਾ ਔਖਾ ਸੀ। ਇਸ ਕਰਕੇ ਏਜੰਟਾਂ ਨੇ ਸਾਰੇ ਨੌਜਵਾਨਾਂ ਨੂੰ ਸਮੁੰਦਰ ਵਿੱਚ ਹੀ ਡੋਬ ਦਿੱਤਾ। ਮਾਲਟਾ ਕਾਂਡ ਤੋਂ 6 ਸਾਲ ਬਾਅਦ ਵੀ ਅਜਿਹੀ ਘਟਨਾ ਵਾਪਰੀ, ਜਿਸ ਦਾ 30 ਨੌਜਵਾਨ ਸ਼ਿਕਾਰ ਬਣੇ। 21 ਅਪ੍ਰੈਲ 2002 'ਚ ਤੁਰਕੀ ਨੇੜੇ ਇੱਕ ਕਿਸ਼ਤੀ ਡੁੱਬ ਗਈ, ਜਿਸ ਵਿੱਚ ਦੁਆਬੇ ਤੋਂ ਹੀ 30 ਨੌਜਵਾਨ ਸਵਾਰ ਸਨ। ਇਹ ਹਾਦਸਾ ਵੀ ਗ੍ਰੀਸ ਜਾਂਦੇ ਹੋਏ ਵਾਪਰਿਆ। ਮਾਮਲੇ ਵਿੱਚ ਦੋ ਟਰੈਵਲ ਏਜੰਟਾਂ ਤੇ ਕੇਸ ਦਰਜ ਕੀਤੇ ਗਏ। ਜੂਨ 2014 ਵਿੱਚ ਹੀ ਇਰਾਕ ਗਏ 39 ਭਾਰਤੀਆਂ ਦਾ ਹੁਣ ਤੱਕ ਥਹੁ ਪਤਾ ਨਹੀਂ। ਖਬਰਾਂ ਆਈਆਂ ਕਿ ਸਾਰਿਆਂ ਨੂੰ ISIS ਨੇ ਮੌਤ ਦੇ ਘਾਟ ਉਤਾਰ ਦਿੱਤਾ। ਤਕਰੀਬਨ 2 ਸਾਲ ਹੋਣ ਵਾਲੇ ਨੇ, ਲਾਪਤਾ ਨੌਜਵਾਨਾਂ ਦੀ ਕੋਈ ਖਬਰ ਨਹੀਂ। ਸਾਲ 2011 ਤੇ 2015 ਦੌਰਾਨ ਜਲੰਧਰ ਅਤੇ ਲੁਧਿਆਣਾ ਜ਼ੋਨ ਵਿੱਚ ਹੀ ਧੋਖਾਧੜੀ ਦੇ ਇਲਜ਼ਾਮਾਂ ਤੋਂ ਬਾਅਦ 1000 ਤੋਂ ਵੱਧ ਟਰੈਵਲ ਏਜੰਟਾਂ ਖਿਲਾਫ ਮਾਮਲੇ ਦਰਜ ਕੀਤੇ ਗਏ। ਪਿਛਲੇ ਸਾਲ ਸਿਰਫ ਜਲੰਧਰ ਸਿਟੀ ਵਿੱਚ ਹੀ ਹਰ ਮਹੀਨੇ ਔਸਤਨ 6 ਟਰੈਵਲ ਏਜੰਟਾਂ ਖਿਲਾਫ ਮਾਮਲੇ ਦਰਜ ਹੋਏ। ਲੁਧਿਆਣਾ ਤੇ ਜਲੰਧਰ ਜ਼ੋਨ 'ਚ ਸਾਲ 2011 'ਚ 261 ਟਰੈਵਲ ਏਜੰਟਾਂ ਖਿਲਾਫ ਮਾਮਲੇ ਦਰਜ ਹੋਏ। 2012 'ਚ 199 ਅਤੇ 2013 'ਚ 299, 2014 'ਚ 169 ਅਤੇ 2015 'ਚ 192 ਟਰੈਵਲ ਏਜੰਟਾਂ ਖਿਲਾਫ ਲੋਕਾਂ ਨੇ ਸ਼ਿਕਾਇਤਾਂ ਦਰਜ ਕਰਵਾਈਆਂ। ਬਾਵਜੂਦ ਇਸ ਦੇ ਵਿਦੇਸ਼ੀ ਧਰਤੀ ਦਾ ਮੋਹ ਲਗਾਤਾਰ ਜਾਰੀ ਹੈ। ਕਾਨੂੰਨੀ ਜਾਂ ਗੈਰ ਕਾਨੂੰਨੀ ਤਰੀਕਾ ਕੋਈ ਵੀ ਹੋਵੇ, ਪਰ ਦੁਆਬਾ ਵਿੱਚ ਤਕਰੀਬਨ ਹਰ ਘਰ 'ਚੋਂ ਵਿਦੇਸ਼ ਵਿੱਚ ਕੋਈ ਨਾ ਕੋਈ ਸ਼ਖਸ ਜ਼ਰੂਰ ਵਸਦਾ ਹੈ।
ਜਿਹੜੇ ਲੋਕ ਜਿਵੇਂ ਤਿਵੇਂ ਵਿਦੇਸ਼ੀ ਧਰਤੀ ਤੇ ਪਹੁੰਚ ਵੀ ਜਾਂਦੇ ਨੇ, ਉੱਥੇ ਵੀ ਪੰਜਾਬੀਆਂ ਪ੍ਰਤੀ ਲੋਕਾਂ ਦਾ ਮਾੜਾ ਵਤੀਰਾ ਵੀ ਸੁਰਖੀਆਂ 'ਚ ਰਿਹਾ। ਹਾਲ ਹੀ ਵਿੱਚ ਹੁਸ਼ਿਆਰਪੁਰ ਦੇ ਪਿੰਡ ਬਹਾਦਰਪੁਰ ਦੇ ਨੌਜਵਾਨ ਖੁਸ਼ਪਿੰਦਰ ਦਾ ਅਮਰੀਕਾ ਦੇ ਇੰਡੀਆਨਾ 'ਚ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। 5 ਸਾਲ ਪਹਿਲਾਂ ਖੁਸ਼ਪਿੰਦਰ ਅਮਰੀਕਾ ਗਿਆ, ਆਪਣਾ ਸਟੋਰ ਖੋਲ੍ਹਿਆ। ਉਸੇ ਸਟੋਰ ਬਾਹਰ ਲੁੱਟ ਦੇ ਇਰਾਦੇ ਨਾਲ ਅਣਪਛਾਤੇ ਲੁਟੇਰੇ ਨੇ ਗੋਲੀ ਮਾਰ ਦਿੱਤੀ। ਘਰ ਦੀ ਮਾੜੀ ਹਾਲਤ ਨੂੰ ਦੇਖਦਿਆਂ ਖੁਸ਼ਪਿੰਦਰ ਅਮਰੀਕਾ ਗਿਆ ਸੀ। ਹੁਣ ਤੱਕ ਪਰਿਵਾਰ ਨੂੰ ਪੁੱਤਰ ਦੀ ਲਾਸ਼ ਨਹੀਂ ਮਿਲੀ। ਬਜ਼ੁਰਗ ਪਿਤਾ ਦੀਆਂ ਅੱਖਾਂ 'ਚ ਬੇਬਸੀ ਹੈ, ਭੈਣ ਭਰਾ ਦਾ ਰੋ ਰੋ ਕੇ ਬੁਰਾ ਹਾਲ ਹੈ।
ਕੁਝ ਨਹੀਂ ਪੱਲੇ ਰਿਹਾ, ਮਰ ਗਏ ਆ ਭਾਜੀ ਥਾਂ ਹੀ ਅਸੀਂ। ਉਹ ਰੱਬ ਮੈਨੂੰ ਲੈ ਜਾਂਦਾ, ਮੇਰਾ ਭਰਾ ਨਾਲ ਜਾਂਦਾ। ਮੇਰੇ ਤੋਂ ਛੋਟਾ ਸੀ, ਮੈਂ ਵੱਡੀ ਸੀ। ਮੈਂ ਹਰ ਸਾਲ ਪਾਉਂਦੀ ਸੀ ਭਾਜੀ ਰੱਖੜੀ, ਮੈਂ ਕਿੱਥੇ ਪਾਵਾਂਗੀ?
ਸੈਂਕੜੇ ਅਜਿਹੇ ਮਾਮਲੇ ਨੇ ਜਿਨ੍ਹਾਂ ਵਿੱਚ ਮਦਦ ਦੀ ਗੁਹਾਰ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਦੇ ਟਵਿੱਟਰ ਹੈਂਡਲ ਤੇ ਦੇਖੀ ਜਾ ਸਕਦੀ ਹੈ, ਚਾਹੇ ਉਹ ਮਿਡਲ ਈਸਟ ਹੋਵੇ ਜਾਂ ਯੂਰਪ। ਹਿਜਰਤ ਕਰ ਰਹੇ ਭਾਰਤੀਆਂ ਦੀ ਪਰੇਸ਼ਾਨੀਆਂ ਜਾਣ ਲੈਣਾ ਹੀ ਕਾਫੀ ਨਹੀਂ ਹੈ। ਉਹਨਾਂ ਲੀਡਰਾਂ ਤੋਂ ਸਵਾਲ ਪੁੱਛਣੇ ਲਾਜ਼ਮੀ ਨੇ ਜਿਹੜੇ ਚੋਣਾਂ ਦੇ ਮੌਸਮ ਵਿੱਚ ਬਰਸਾਤੀ ਡੱਡੂਆਂ ਵਾਂਗ ਉੱਤਰ ਕਾਟੋ ਮੈਂ ਚਰਨਾਂ ਦੀ ਸਿਆਸਤ ਕਰਕੇ ਅੰਡਰਗਰਾਉਂਡ ਹੋ ਜਾਂਦੇ ਨੇ। ਜੇ ਸਾਰੇ ਮਸਲਿਆਂ ਦਾ ਹੱਲ ਚਾਹੁੰਦੇ ਹੋ ਤਾਂ ਸਵਾਲ ਪੁੱਛਣੇ ਹੀ ਪੈਣਗੇ।
ਮੇਰਾ ਪੁੱਤਰ ਮਿਲਣਾ ਚਾਹੀਦਾ, ਹੋਰ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਇਹ ਬੰਦੇ ਕੋਲੋਂ ਮੇਰਾ ਪੁੱਤਰ ਲੈ ਕੇ ਦਿਓ।